ਹਾਂਜੀ ਮਿੱਤਰੋ, ਨਾਨਕ ਝੀਰੇ ਨੂੰ ਚੱਲੇ ਆ, ਗੱਡੀ 'ਚ ਬੈਠੇ ਆ।
ਮਾੜਾ ਮੋਟਾ ਇੰਨਾ ਚਲਾਉਣ ਵਾਲੇ ਆ ਭਰਾਵਾ।
ਕੀ ਆ ਚੈਨਲ ਦਾ ਨਾਮ ਬਈ?
ਇੰਸਟਾਗ੍ਰਾਮ ਤੇ ਵੀ ਕਰਦੇ, ਫੇਸਬੁੱਕ ਤੇ ਵੀ ਕਰਦੇ ਆ।
ਨਾਲੇ ਤੁਸੀਂ ਕਰ ਦੋ, ਨਾਲੇ ਮੇਰਾ ਹੋ ਜਾਊਗਾ।
ਨਾਨਕ ਝੀਰੇ ਨੂੰ ਚੱਲੇ ਮਿੱਤਰੋ।
ਇਹਦੇ ਕੋਲ ਵੀ ਆਇਆ ਹੋਇਆ।
ਹੂੰ।
ਆਓ।
ਆਪਾਂ ਇੰਸਟਾ ਤੇ ਕਰੀਏ ਪਹਿਲਾਂ। ਆਪਣੇ ਆਹ ਡੈਕ ਚੱਲਦਾ ਵੀਰੇ ਬਾਈ?
ਦਾ
ਹੈ ਬਾ ਫਿਰ ਆਪਾਂ ਹੀ ਚਲਾਉਂਦੇ ਮਗਲੇ ਨੂੰ ਲੈਣਾ। ਨੈਟ ਆਉਣਾ ਬਈ? ਨੈਟ ਡਾਟਾ
ਡਾਟਾ ਬੰਦ। ਕਰ ਲਿਆ, ਕਰ ਲਿਆ।
ਬੰਦ ਹੀ ਬੰਦ।
ਇੱਥੇ ਲਾ ਲਾ, ਐ ਲਾ ਲਾ। ਡੈਸ਼ ਕੈਮ।
ਆਈਫੋਨ।
ਕੈਮਰਾ ਇਹਨੂੰ ਕੱਟ ਨਹੀਂ।
ਹੋ ਗਿਆ ਨਾ।
ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ।
ਸਾਰੇ ਮਾੜੇ।
ਇੱਕੋ ਹੀ ਆ, ਇੱਕੋ ਹੀ ਆ।
400 ਨਹੀਂ ਸਾਰੇ ਪਾਏ।
ਸਹੀ ਹੈ।
ਕੰਮ ਇਮਾਨਦਾਰੀ ਨਾਲ ਹੀ ਕਰਨਾ।
ਫੋਨ ਦਾ ਫੇਰ ਆ ਗਿਆ ਟੈਲੀਫੋਨ ਦਾ। ਇੱਥੇ ਰੁਪਿਆ ਬਈ, ਇਹ ਤੇ ਆਪਾਂ ਨੂੰ ਹੈਲਪ ਲੈਣ ਦੀ ਲੋੜ ਪਈ। ਸਭ ਤੋਂ ਗੰਦਾ ਰੋਡ ਹੁੰਦਾ ਹੈ ਪਹਿਲਾਂ।
ਬਸ ਕਰ ਵੀਰੇ, ਕਹਿੰਦੇ ਨਾ ਵੀਡੀਓ ਲੰਬੀ ਹੋ।
ਕੱਟ ਕਰ ਕਰ ਬਣਾ ਲਓ ਨਾ। ਕੱਟ ਕਰ ਨਹੀਂ ਕਰਦਾ। ਇਹਦਾ ਕਾਂ ਜਾਂਦੇ ਫਿਰ ਫਿਰ ਆਪਾਂ ਗਾਂਹ ਜਾਂਦੇ।
ਆਹ ਵੇਖੋ ਜੀ, ਸਾਰਿਆਂ ਨੂੰ ਕੱਲਾ ਕੱਲਾ ਪੈਕਟ ਆਇਆ ਆ। ਚੋਰ ਬੰਦੇ ਏਡੇ, ਇਹ ਦੋ ਦੋ ਦੱਬੀ ਬੈਠੇ, ਸਾਰੇ ਕੱਲਾ ਕੱਲਾ ਪੈਕਟ ਫੜੀ ਬੈਠੇ ਆ। ਆਹ ਵੇਖ। ਬਾਈ, ਕੋਈ ਸ਼ਰਮ ਹੈ? ਨਹੀਂ ਬਾਈ। ਵੇਚ ਕੇ ਖਾ ਗਏ ਸ਼ਰਮ ਤਾਂ ਤੁਸੀਂ।
ਆ ਵੀ ਰੱਖੀ ਵੀ ਆ,
ਲੈ।
ਉਹ ਕਹਾਂ ਹੋਈ ਇਹ
ਤੇ ਪੰਜ ਪਿਆਰੇ ਸੀ ਜੀ ਉਹਨਾਂ ਚੋਂ।
ਸਾਧ ਸੰਗਤ ਜੀ, ਇਸ ਪਾਵਨ
ਤਰੀਕ ਲਿਖਣੀ ਜੋ।
ਕਿਹੜਾ ਕਹਿੰਦਾ ਮੈਂ ਚਲਾਉਣਾ?
ਹੋ ਰਿਹਾ ਫਿਰਦਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੋ ਗਏ ਪੰਜ, ਹੋ ਗਏ, ਹੋ ਗਏ, ਹੋ ਗਏ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਚੁੱਕੇ ਆ ਨਾਨਕ ਝਿਰੀ। ਸੰਗਤ ਆਪਣੀ ਉਤਰ ਰਹੀ ਆ। ਆਜੋ ਆਜੋ ਭਾਈ ਸੰਗਤੋ ਆਜੋ।
ਹਾਂਜੀ ਮਿੱਤਰੋ, ਗੁਰਦੁਆਰਾ ਨਾਨਕ ਝੀਰਾ ਸਾਹਿਬ ਪਹੁੰਚ ਚੁੱਕੇ ਆ। ਅੱਜ ਵੀਡੀਓ ਥੋੜੀ ਛੋਟੀ ਕੋਈ ਬਣੀ ਆ, ਗੱਡੀ ਤੇ ਬਣਦੀ ਨਹੀਂ ਵੀਡੀਓ। ਕਰਾਉਣੇ ਦਰਸ਼ਨ ਤੁਹਾਨੂੰ ਅੱਗੇ ਫਿਰ ਗੁਰਦੁਆਰਾ ਸਾਹਿਬ ਦੇ। ਇੱਥੇ ਕੱਢਿਆ ਸੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਪੈਰ ਮਾਰ ਕੇ। ਸਰੋਵਰ ਤੇ ਚੱਲਦੇ ਆ, ਇਸ਼ਨਾਨ ਕਰਦੇ ਆ, ਫਿਰ ਮੱਥਾ ਟੇਕਾਂਗੇ। ਇੱਥੇ ਦੱਸਦੇ ਆ ਵੀ ਸਾਰਾ ਪਾਣੀ ਆਸੇ-ਪਾਸੇ ਦਾ ਖਰਾਬ ਸੀਗਾ, ਖਾਰਾ ਸੀਗਾ, ਤੇ ਇੱਥੇ ਮਿੱਠਾ ਪਾਣੀ ਕੱਢਿਆ ਸੀ ਗੁਰੂ ਨਾਨਕ ਦੇਵ ਜੀ ਨੇ। ਉਧਰ ਹੈਗਾ ਝਰਨਾ ਵਾਲੇ ਵੀ ਚੱਲਦਾ, ਪਾਣੀ ਆਉਂਦਾ ਹੈ, ਦਿਖਾਉਣੇ ਤੁਹਾਨੂੰ ਬਾਅਦ ਚ।
ਜਿਹਨੂੰ ਧਿਆਨ।
ਲੱਗੇ ਮੁੰਡੇ ਇਸ਼ਨਾਨ ਕਰਨ।
ਵੱਡੇ ਦੀ ਵਡਿਆਈ ਕਰਦਿਆਂ ਖੁਦ ਇੱਕ ਦਿਨ ਤੂੰ ਵੱਡਾ ਹੋ ਜਾਏ। ਸਤਿਗੁਰ ਵੱਡਾ ਤੁਮ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮਿਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਹੁਣ ਗੁਰੂ ਦੀਆਂ ਵਡਿਆਈਆਂ ਹਨ। ਵੱਡੀਆਂ ਤੇ ਜਦੋਂ ਪ੍ਰਮਾਤਮਾ ਨੂੰ ਸਿੱਖ ਦੀ ਸਲਾਹ ਦਾ, ਸਿੱਖ ਦੀ ਵਡਿਆਈ ਕਰਨਾ ਚੰਗਾ ਲੱਗ ਗਿਆ, ਤਾਂ ਉਹਨਾਂ ਨੇ ਗੁਰੂ ਦੀਆਂ ਸਾਰੀਆਂ ਵਡਿਆਈਆਂ ਸਿੱਖ ਦੇ ਵਿੱਚ ਪੈਦਾ ਕਰ ਦਿੱਤੀਆਂ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚ ਹੂੰ ਮਾਰ ਕੱਢੀਆਂ ਗੁਰਿਆਈਆਂ, ਸਹਿ ਡਿਠੈ ਨਉ ਨਿਧ ਬੰਦ। ਗੁਰੂ ਨੂੰ ਜਿਹੜਾ ਵੱਡਾ ਕਹਿੰਦਾ ਹੈ, ਉਹ ਸਲਾਹ ਦੇਣ ਵਾਲਾ ਖੁਦ ਵੱਡਾ ਹੋ ਜਾਂਦਾ
ਕੱਲ ਤੱਕ ਰੈਡੀ ਕਰ ਲਵਾਂ।
ਹੈ। ਰਾਮਦਾਸ।
ਜੇ ਸਤਿਗੁਰ ਸਿਮਰਨ ਕਮਾਈ ਜੇ ਸਿਮਰਨ ਕਹਿਣ ਦੇ ਨਾਲ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਈਦਾ ਏ। ਪਤਾ ਨਹੀਂ ਕਿੰਨੇ ਕੁ ਸੰਸਾਰ ਤੇ ਸਰੀਰ ਆਏ, ਪਰ ਸਾਰੇ ਪ੍ਰਵਾਨ ਨਹੀਂ। ਪ੍ਰਵਾਨ ਵੀ ਉਹ ਹਨ ਜਿਹੜੇ ਪਰਮਾਤਮਾ ਦੇ
ਮੁੜਦੇ ਸਾਲ।
ਮੱਥਾ ਟੇਕ ਬਾਅਦ ਤੋਂ ਬਾਅਦ ਉਹ ਜਿਹੜਾ ਇਹ ਤੇ ਪਾਉਣਾ ਸਰੋਵਰ ਤੇ ਉੱਤੇ ਕਰਨਾ ਉੱਤੇ ਕਰਨਾ ਮਤਲਬ ਹੁਣ ਭਰ ਦੂੰਗਾ ਯਾਰ।
ਗੁਰਮੁਖੋ, ਇਕੱਲੀ ਸ਼ਰਨਗਤੀ ਨਹੀਂ, ਧੰਨ ਧੰਨ ਬਾਬਾ ਦੀਪ ਸਿੰਘ ਜਿਨ੍ਹਾਂ ਮਹਾਂਪੁਰਸ਼ਾਂ ਨੇ ਸ਼ਬਦ ਦੀ ਕਮਾਈ ਕਰਕੇ ਆਪਣਾ ਅੰਦਰ ਆਪਣਾ ਅੰਦਰ ਹੀ ਨਹੀਂ ਜਿੱਤਿਆ, ਉਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਮੂੰਹ ਪਰੇ ਨੂੰ ਕਦੋਂ ਕਰ ਲੈਣਾ?
ਉਹ ਤੈਨੂੰ ਪਤਾ ਜੈਕਾਰੇ ਦਾ ਕੀ ਮੁੱਲ ਛੱਡੀ ਜਾਂਦੇ ਮੈਂ।
ਪੰਜ ਕਰਨੇ ਸੀ।
ਕੰਨ ਤੇ ਛੱਡੇ ਨਾ ਦੋਵਾਂ ਦੇ।
ਸਾਰਾ ਇਤਿਹਾਸ
ਜੋੜਤਾ ਆ ਇੱਥੇ ਹੈਗਾ ਯਾਰ ਉਹ।
ਨਹੀਂ, ਜਿਹੜਾ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਆਪ ਬਣਾਇਆ।
ਆ ਪਿਆ ਨਾ ਬੋਰਡ। ਉਹ ਵੇ ਉਹਦੇ ਤੇ ਵੀ ਆ ਸਾਰਾ ਇਤਿਹਾਸ ਲਿਖਿਆ ਹੋਇਆ।
ਨਹੀਂ, ਉਹਦਾ ਇਤਿਹਾਸ ਹੀ ਹੈਗਾ ਜਿਹੜਾ ਗੁਰਦੁਆਰਾ ਬਣਾਇਆ ਬਾਬਾ ਜੋਰਾ ਸਿੰਘ, ਬਾਰਾ ਸਿੰਘ ਤੇ ਫਤਿਹ ਸਿੰਘ ਨੇ ਇਹਨਾਂ ਤੇ ਬਣਾਇਆ, ਤੇ ਉਹ ਇੱਥੇ ਤਾਂ ਆਏ ਨਹੀਂ ਉਹ।
ਉਹ ਯਾਦ 'ਚ ਬਣਾਇਆ, ਇਹ ਯਾਦ 'ਚ ਬਣਾਇਆ। ਇਹ 4-5 ਸਾਲ ਹੀ ਹੋਇਆ ਬਣੇ ਨੂੰ ਕਹਿੰਦੇ, 4-5 ਸਾਲ ਹੀ ਹੋਏ। ਨਹੀਂ, ਉਹ ਲਓ ਵੀ ਮਿੱਤਰੋ, ਸਾਹਿਬਜ਼ਾਦਿਆਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿਹੜਾ ਰਸਤੇ 'ਚ ਆਉਂਦਾ, ਉੱਥੇ ਆ ਗਏ ਸੀਗੇ। ਜਹਾਜ਼ ਤੇ ਚੱਲੇ ਹੁਣ, ਉੱਪਰ ਜਹਾਜ਼ ਬਣਿਆ ਹੋਇਆ, ਦਿਖਾਉਣੇ ਆ ਤੁਹਾਨੂੰ ਵੀ।
ਟਾਈਮ ਹਜੇ
ਕੋਈ ਨਾ, ਆਪਾਂ ਟੈਕਟਾਂ ਲੈਣੀਆਂ।
ਤੇ ਕੋਈ ਨਹੀਂ, ਪੈਰਾਂ ਪੂਰਾਂ ਤੇ ਬੈਠ ਕੇ ਮੁੜਿਆ ਆਵਾਂ।
ਕਰਦਾ ਮੈਂ ਤਾਂ ਕਰਦਾ ਚੈੱਕ।
ਹਾਂ, ਸੀਟਾਂ
ਫੇਰ ਕਿਹੜਾ ਛੱਡ ਜੂ। ਮੈਂਟੂ ਕਰ ਕਰ ਦਈਏ ਫਲਾਈ।
ਚਾਹੀਦਾ।
ਫੋਟੋ ਬਹੁਤ ਸੋਹਣੀ ਯਾਰ।
ਘੋਲੀਆ ਘੋਲੀਆ ਘੋਲੀਆ।
ਹਾਂ, ਰਾਹ ਦੀ ਸਵਾਰੀ ਨਾ ਹੋਵੇ ਕੋਈ। ਫੋਟੋ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ ਯਾਰ ਵਿੱਚ ਬਾਬਾ ਦੀਪ ਸਿੰਘ ਜੀ। ਚੱਲ ਕੋਈ ਨਹੀਂ, ਸਵਾਰ ਗਈ।
ਬਾਬੇ ਨੇ ਆਪਾਂ ਨੂੰ ਬਾਹਰ ਕੱਢ ਦੇਣਾ। ਚੱਲ ਚੱਲ।
यात्रीगण कृपया ध्यान दें, इसमें जितने भी पैसेंजर बैठे हैं वो अपनी सीट की पेटी बांध लें, जिसके पास नहीं हो दूसरे से मांग लें।
जिसके पास नहीं वो दूसरे से मांग। सही आ।